ਕਾਂਗਰਸ ਪਾਰਟੀ ਇੱਕ ਵੱਡੇ ਪਰਿਵਰਤਨ ਦੇ ਦੌਰ ਦੇ ਵਿੱਚ ਹੈ, ਇੱਕ ਵੱਡਾ ਪਰਿਵਰਤਨ ਕਾਂਗਰਸ ਪਾਰਟੀ ਦੇ ਵਿੱਚ ਹੋਣ ਜਾ ਰਿਹਾ ਹੈ। ਹੁਣ ਤਾਂ ਇਹਦੇ ਉੱਤੇ ਅਸਿੱਧੇ ਤੌਰ ਦੇ ਉੱਤੇ ਮੋਹਰਾਂ ਲੱਗਣ ਲੱਗ ਗਈਆਂ ਨੇ, ਨਾਮ ਨਿਕਲਣ ਲੱਗ ਗਏ ਨੇ। ਉਹ ਨਾਮ ਜਿਹੜੇ ਆਉਂਦੇ ਸਮੇਂ ਵਿੱਚ ਕਾਂਗਰਸ ਦੀ ਕਮਾਨ ਸਾਂਭ ਸਕਦੇ ਨੇ ਪੰਜਾਬ ਦੇ ਅੰਦਰ, ਉਹਨਾਂ ਨਾਮਾਂ ਦੀ ਚਰਚਾ ਹੋਣ ਲੱਗ ਗਈ ਹੈ। ਔਰ ਉਹਦੇ ਦਰਮਿਆਨ ਜੇ ਨਵਜੋਤ ਸਿੰਘ ਸਿੱਧੂ ਦੀ ਗੱਲ ਨਾ ਹੋਵੇ, ਇਹ ਹੋ ਨਹੀਂ ਸਕਦਾ। ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ ਪੰਜਾਬ ਤੋਂ, ਯਾਨੀ ਕਿ ਪੀਪੀਸੀਸੀ ਪ੍ਰਧਾਨ ਰਹਿ ਚੁੱਕੇ ਨੇ, ਜਿਨ੍ਹਾਂ ਨੂੰ ਪਿੱਛੇ ਛੱਡ ਕੇ ਤੇ raja warring ਨੇ ਕਮਾਨ ਸਾਂਭੀ ਸੀ ਪਾਰਟੀ ਪ੍ਰਧਾਨਗੀ ਦੀ। ਪਰ ਉਸ ਤੋਂ ਬਾਅਦ ਹੁਣ raja warring ਦੀ ਸਥਿਤੀ ਵੀ ਡਾਮਾਡੋਲ ਹੈ। raja warring ਦੀ ਪ੍ਰਧਾਨਗੀ ਨੂੰ ਲੈ ਕੇ ਬਹੁਤ ਚਰਚਾਵਾਂ ਨੇ, ਭਾਵੇਂ ਕਿ raja warring ਇਹ ਕਹਿ ਰਹੇ ਹੈ ਕਿ ਉਹ ਅਸਤੀਫਾ ਨਹੀਂ ਦੇਣਗੇ, ਪਰ ਇਸ ਦੇ ਬਾਵਜੂਦ raja warring ਦੀ ਪ੍ਰਧਾਨਗੀ ਨੂੰ ਲੈ ਕੇ ਅਸਿੱਧੇ ਤੌਰ ਦੇ ਉੱਤੇ ਗੱਲਾਂ ਚੱਲ ਰਹੀਆਂ ਕਿ ਡਿਸੀਜਨ ਲੈ ਲਿਆ ਗਿਆ। ਹੁਣ ਉਹ ਡਿਸੀਜਨ ਕਦੋਂ ਇੰਪਲੀਮੈਂਟ ਕੀਤਾ ਜਾਵੇਗਾ, ਅਸਲ 'ਚ ਲਿਆ ਗਿਆ ਜਾਂ ਨਹੀਂ ਲਿਆ ਗਿਆ, ਉਹ ਵੀ ਸਮੇਂ ਦੀ ਗਰਭ ਵਿੱਚ ਹੈ। ਪਰ ਨਵਜੋਤ ਸਿੰਘ ਸਿੱਧੂ ਇਸ ਸਾਰੇ ਕਾਸੇ 'ਚ ਕਿੱਥੇ ਫਿੱਟ ਹੋ ਰਿਹਾ ਜਾਂ ਕਿੱਥੇ ਸੈਟਲ ਹੋ ਰਿਹਾ, ਇਹ ਸਮਝਣਾ ਜ਼ਰੂਰੀ ਹੈ। ਨਵਜੋਤ ਕੌਰ ਸਿੱਧੂ, ਨਵਜੋਤ ਸਿੰਘ ਸਿੱਧੂ ਦੇ ਧਰਮ ਪਤਨੀ, ਇੱਕ ਬਿਆਨ ਦਿੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹ ਬਿਆਨ ਲਗਾਤਾਰ ਸਰਕੂਲੇਟ ਕਰ ਰਿਹਾ ਹੈ ਔਰ ਉਹ ਦਾਅਵਾ ਕਰਦੇ ਆ ਉਸ ਬਿਆਨ ਵਿੱਚ ਕਿ ਨਵਜੋਤ ਸਿੰਘ ਸਿੱਧੂ ਨੂੰ ਹਰਾਉਣ ਵਾਸਤੇ ਕਾਂਗਰਸ ਪਾਰਟੀ ਲੱਗੀ ਹੋਈ ਹੈ। ਉਹ ਕਹਿੰਦੇ ਕਿ ਪੰਜ ਪੰਜ ਸੀਐਮ ਬਣਨ ਨੂੰ ਕਾਹਲੇ ਲੀਡਰ ਕਾਂਗਰਸ ਪਾਰਟੀ 'ਚ ਮੌਜੂਦ ਨੇ, ਜਿਹੜੇ ਕਾਂਗਰਸ ਪਾਰਟੀ ਨੂੰ ਹਰਾ ਵੀ ਰਹੇ ਨੇ ਔਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਵੀ ਨੇ। ਔਰ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਬਾਰੇ ਸਾਫ਼ ਕਹਿੰਦੇ ਨੇ ਉਹ ਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਦੇ ਨਾਲ ਇਮੋਸ਼ਨਲੀ ਅਟੈਚਡ ਨੇ। ਪ੍ਰਿਯੰਕਾ ਗਾਂਧੀ ਦਾ ਜ਼ਿਕਰ ਕਰਦੇ ਨੇ ਆਪਣੇ ਬਿਆਨ ਦੇ ਵਿੱਚ, ਰਾਹੁਲ ਗਾਂਧੀ ਦਾ ਹਵਾਲਾ ਜਿਹੜਾ ਉਹ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਕਿਉਂਕਿ ਨਵਜੋਤ ਸਿੰਘ ਸਿੱਧੂ ਲੰਘੇ ਦਿਨੀ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਨੂੰ ਮਿਲ ਕੇ ਵੀ ਆਏ ਸੀ ਔਰ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਵੀ ਉਸ ਵੇਲੇ ਚਰਚਾਵਾਂ ਚੱਲੀਆਂ ਸੀ, ਜਦੋਂ ਨਵਜੋਤ ਕੌਰ ਸਿੱਧੂ ਨੇ ਦਾਅਵਾ ਕੀਤਾ ਸੀ ਕਿ ਆਉਂਦੇ ਸਤਾਈ ਦੇ ਵਿੱਚ ਨਵਜੋਤ ਕੌਰ ਸਿੱਧੂ ਆਪਣੇ ਹਲਕੇ ਤੋਂ ਚੋਣ ਲੜਨਗੇ। ਪਰ ਨਵਜੋਤ ਕੌਰ ਸਿੱਧੂ ਨੇ ਨਵਜੋਤ ਸਿੰਘ ਸਿੱਧੂ ਦਾ ਇੱਕ ਸਟੈਂਡ ਘੋਸ਼ਿਤ ਕੀਤਾ ਹੈ ਮੀਡੀਆ ਦੇ ਸਾਹਮਣੇ। ਨਵਜੋਤ ਕੌਰ ਸਿੱਧੂ ਨੇ ਬਹੁਤ ਗੰਭੀਰ ਇਲਜ਼ਾਮ ਲਾਏ ਨੇ, ਕਿਉਂਕਿ ਕਾਂਗਰਸ ਪਾਰਟੀ ਦੀ ਸਿਚੁਏਸ਼ਨ ਜੇ ਦੇਖੀਏ ਇਸ ਵੇਲੇ ਤੇ ਬੇਸ਼ੱਕ ਕਾਂਗਰਸ ਪਾਰਟੀ ਦੇ ਵਿੱਚ ਸੀਐਮ ਚਿਹਰੇ ਦੇ ਦਾਅਵੇਦਾਰ ਤਾਂ ਬਹੁਤ ਨੇ, ਭਾਵੇਂ ਕਿ ਜੇ ਉਹਨਾਂ ਨੂੰ ਸਿੱਧੇ ਤੌਰ ਤੇ ਪੁੱਛ ਵੀ ਲਿਆ ਜਾਵੇ ਤਾਂ ਉਹ ਇਨਕਾਰ ਕਰ ਦਿੰਦੇ ਆ। ਕਾਂਗਰਸ ਪਾਰਟੀ ਵਿੱਚ ਤਾਂ ਪ੍ਰਧਾਨਗੀ ਦੇ ਦਾਅਵੇਦਾਰ ਬਹੁਤ ਸਾਰੇ ਨੇ, ਭਾਵੇਂ ਜੇ ਉਹਨਾਂ ਨੂੰ ਸਿੱਧੇ ਤੌਰ ਤੇ ਪੁੱਛ ਲਿਆ ਜਾਵੇ ਤਾਂ ਵੀ ਉਹ ਇਨਕਾਰ ਕਰ ਦਿੰਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਦੇ ਨਾਮ ਚੱਲ ਰਹੇ ਆ। ਪਰ ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਕਾਂਗਰਸ ਆਲਰੇਡੀ ਡਾਮਾਡੋਲ ਹੈ, ਉੱਥੇ ਕੀ ਨਵਜੋਤ ਸਿੰਘ ਸਿੱਧੂ ਅਟੈਚ ਹੋਣਗੇ? ਨਵਜੋਤ ਸਿੰਘ ਸਿੱਧੂ ਔਰ ਨਵਜੋਤ ਕੌਰ ਸਿੱਧੂ ਸੰਬੰਧੀ ਬੀਜੇਪੀ ਬਾਰੇ ਇੱਕ ਸਵਾਲ ਹੋਇਆ ਕਿ ਬੀਜੇਪੀ ਵਿੱਚ ਨਵਜੋਤ ਸਿੰਘ ਸਿੱਧੂ ਜਾ ਸਕਦੇ ਹੈ ਜਾਂ ਬੀਜੇਪੀ ਕੋਈ ਆਫਰ ਪੇਸ਼ ਕਰ ਰਹੀ ਹੈ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਨਵਜੋਤ ਕੌਰ ਸਿੱਧੂ ਕੀ ਬੋਲੇ ਨੇ ਇਸ ਉੱਤੇ, ਆਓ ਸੁਣਦੇ ਹਾਂ।
देखो, मुझे इससे कोई आ, वो नहीं है, आ, आ, कोई भी आ, मतलब मैं खुल के बोलती हूँ, वो कांग्रेस के साथ अटैच्ड हैं बहुत ज़्यादा, उन, उनको उनके साथ अ, प्रियंका जी के साथ अटैचमेंट है, पर मुझे इतनी इनफाइटिंग में लग नहीं रहा कि कहीं भी navjot sidhu को ये प्रमोट होने देंगे, क्योंकि पांच पांच सीएम्स ऑलरेडी बने हुए हैं और वो हराने पे लगे हुए हैं कांग्रेस को। अगर ऊपर उनको समझ आ जाए तो बात दूसरी है। अ, कोई भी पार्टी उनको ये ताकत दे दे कि वो punjab को सुधार सकें, और अ, हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको। punjab को हम गोल्डन स्टेट बना देंगे, बस हमारा तो यही वो है।
अगर B J P जिम्मेवारी देती है तो क्या navjot sidhu वापसी करेंगे B J P में?
तब तब ये मैं उनकी तरफ से नहीं बता सकती, मैं उनकी
आप ये कह रहे हैं कि कांग्रेस अगर सीएम फेस navjot sidhu को ऐलान करे या आगे लाए तो
तब वो आएंगे, तब वो आ जाएंगे, पर अदरवाइज वो अच्छा पैसा कमा रहे हैं और खुश है, because बहुत फ्रस्ट्रेशन की लाइफ है।
मैम, आपने एक पैसे की आप आपने एक पैसे की बात करी कि हमारे पास पैसे नहीं है, क्या किसी पार्टी ने आपसे पैसे की डिमांड करी आगे?
हाँ, हाँ, नहीं, हमसे किसी ने नहीं की, पर सीएम वही बनता है जो पाँच सौ करोड़ का टैची देता है।